ਅੱਜ ਪੂਰੇ ਇੱਕ ਮਹੀਨੇ ਬਾਅਦ ਮੇਰੇ ਮਾਤਾ ਜੀ ਨੂੰ ਛੁੱਟੀ ਹੋਈ ਆ ਹਸਪੀਟਲ ਤੋਂ, ਜਿਨ੍ਹਾਂ ਦੇ ਬੱਸ ਦੇ ਟੱਕਰ ਲੱਗਣ ਕਾਰਨ ਪੈਰ ਤੇ ਗਹਿਰੀ ਸੱਟ ਲੱਗੀ ਸੀ। ਦੇਖੋ, ਦੁੱਖ ਆਉਂਦੇ ਨਾ ਜ਼ਿੰਦਗੀ 'ਚ, ਪਤਾ ਨਹੀਂ ਲੱਗਦਾ, ਪਰ ਜਦੋਂ ਦੁੱਖ ਆ ਜਾਣ, ਸਬਰ ਦਾ ਉਦੋਂ ਹੀ ਪਤਾ ਲੱਗਦਾ। ਤੇ ਮੇਰੀ ਮਾਤਾ ਜੀ 'ਚ ਬਹੁਤ ਸਬਰ ਹੈ। ਉਹਨਾਂ ਨੇ ਮੈਨੂੰ ਇੱਕੋ ਹੀ ਗੱਲ ਸਮਝਾਈ ਹੈ ਤੇ ਹਰ ਵਾਰ ਇੱਕੋ ਹੀ ਗੱਲ ਕਹਿੰਦੇ ਆ ਕਿ ਪੁੱਤਰਾ, ਜੇ ਬਾਬਾ ਦੀਪ ਸਿੰਘ ਜੀ ਰਾਖੀ ਕਰ ਰਹੇ ਸੀ ਤਾਂ ਉਹਨਾਂ ਨੇ ਕੁਝ ਵੀ ਨਹੀਂ ਹੋਣ ਦਿੱਤਾ। ਬਾਬਾ ਦੀਪ ਸਿੰਘ ਤੇ ਵਿਸ਼ਵਾਸ ਇੰਨਾ ਜ਼ਿਆਦਾ ਮੇਰੀ ਮਾਤਾ ਜੀ ਦਾ, ਕਿਉਂਕਿ ਉਸ ਸੱਚੇ ਦਰਬਾਰ 'ਚ ਜਾਂਦੇ ਸਾਨੂੰ 17-18 ਸਾਲ ਹੋ ਗਏ, ਬਾਬਾ ਜੀ ਬਾਂਹ ਫੜ ਕੇ ਲੈ ਕੇ ਜਾਂਦੇ ਆ। ਤੇ ਜੇ ਅੱਜ ਔਖਾ ਸਮਾਂ ਆ ਵੀ ਗਿਆ ਤੇ ਐ ਨਹੀਂ ਕਿ ਮਾਲਕ ਦੇ ਅੱਗੇ ਜਾ ਕੇ ਬਸ ਗਿਲੇ ਸ਼ਿਕਵੇ ਕਰਦੇ ਰਹੀਏ ਕਿ ਸਾਡੇ ਨਾਲ ਇੱਦਾਂ ਕਿਉਂ ਕੀਤਾ। ਆਪਾਂ ਤਾਂ ਦੋਵੇਂ ਹੱਥ ਜੋੜ ਕੇ ਅਰਦਾਸ ਹੀ ਇਹੋ ਹੀ ਕਰੀਦੀ ਹੈ ਕਿ ਕੋਈ ਗੱਲ ਨਹੀਂ ਮਾਲਕਾ, ਤੂੰ ਤਾਂ ਬਚਾਇਆ ਹੀ ਆ ਹਰ ਥਾਂ ਤੋਂ। ਦੁੱਖ ਤਾਂ ਆਉਂਦੇ ਹੀ ਆਉਂਦੇ ਆ ਜ਼ਿੰਦਗੀ 'ਚ, ਦੁੱਖਾਂ ਨੂੰ ਨਹੀਂ ਕੋਈ ਰੋਕ ਸਕਦਾ, ਇਹ ਗੱਲ ਯਾਦ ਰੱਖਣਾ। ਜਿੰਨੀ ਮਰਜ਼ੀ ਭਗਤੀ ਕਰ ਲਓ, ਜਿੰਨੀ ਮਰਜ਼ੀ ਇਬਾਦਤ ਕਰ ਲਓ ਇੱਥੇ, ਜੇ ਤੁਹਾਡੇ 'ਚ ਦੁੱਖ ਸਹਿਣ ਦੀ ਹਿੰਮਤ ਨਾ ਆਈ, ਇਹਦਾ ਮਤਲਬ ਫਿਰ ਤੁਸੀਂ ਭਗਤੀ ਦੇ ਸਹੀ ਰਾਹ ਤੇ ਨਹੀਂ ਹੈਗੇ। ਜਿਹੜਾ ਬੰਦਾ ਆਪਣੇ ਗੁਰੂ ਦੇ ਨਾਲ ਜੁੜਿਆ ਹੋਵੇ, ਉਹਦੇ ਤੇ ਤਾਂ ਜਿੰਨਾ ਮਰਜ਼ੀ ਦੁੱਖ ਆ ਜਾਏ, ਜਿੰਨਾ ਮਰਜ਼ੀ ਔਖਾ ਸਮਾਂ ਆ ਜਾਏ, ਪਰ ਉਹ ਤੁਹਾਨੂੰ ਮੁਸਕਰਾਉਂਦਾ ਹੀ ਮਿਲੇਗਾ ਤੇ ਇਹੋ ਹੀ ਕਹੇਗਾ ਕਿ ਜੋ ਮੇਰੇ ਗੁਰੂ ਦੀ ਰਜ਼ਾ। ਉਹ ਤੁਹਾਨੂੰ ਕਦੇ ਨਹੀਂ ਇੱਦਾਂ ਮਿਲੇਗਾ ਕਿ ਹਾਏ ਰੱਬ ਨੇ ਮੇਰੇ ਤੇ ਤਾਂ ਬਹੁਤ ਦੁੱਖ ਪਾ ਦਿੱਤੇ ਆ, ਮੇਰੇ ਨਾਲ ਬਹੁਤ ਗਲਤ ਕਰਤਾ। ਜਿਹੜਾ ਸੱਚਾ ਵਿਸ਼ਵਾਸ ਰੱਖਦਾ ਆਪਣੇ ਮਾਲਕ ਤੇ, ਉਹ ਮਾਲਕ ਨੂੰ ਹਮੇਸ਼ਾ ਸਭ ਤੋਂ ਉੱਚਾ ਸਮਝਦਾ। ਤੇ ਮਾਲਕ ਦੀ ਵੀ ਕਿਰਪਾ ਬਹੁਤ ਹੈ, ਬਾਬਾ ਦੀਪ ਸਿੰਘ ਜੀ ਦੀਆਂ ਦੇਣੀਆਂ ਨਹੀਂ ਦੇ ਸਕਦੇ, ਕਿਉਂਕਿ ਜਦੋਂ ਆਪਾਂ ਸੁਣੀਦਾ ਨਾ ਕਿਸੇ ਦਾ ਦੁੱਖ ਤਾਂ ਦਿਲ ਕੰਬ ਜਾਂਦਾ ਬੰਦੇ ਦਾ। ਬੱਸ ਦੇ ਨਾਲ ਟੱਕਰ ਹੋਣੀ ਤੇ ਬੱਸ ਦੇ ਨਾਲ ਪੈਰ ਦਾ ਕੁਚਲਿਆ ਜਾਣਾ, ਪਰ ਮਾਤਾ ਜੀ ਨੇ ਨਹੀਂ ਕਦੀ ਵੀ ਗਿਲਾ ਸ਼ਿਕਵਾ ਨਹੀਂ ਕੀਤਾ ਉਹ ਰੱਬ ਦੇ ਨਾਲ। ਕਦੇ ਨਹੀਂ ਕਿਹਾ ਕਿ ਮੈਂ ਸ਼ਹੀਦਾਂ ਸਾਹਿਬ ਤੋਂ ਮੱਥਾ ਟੇਕ ਕੇ ਆ ਰਹੀ ਸੀ ਤਾਂ ਮੈਨੂੰ ਇੰਨੀ ਸੱਟ ਲੱਗ ਗਈ। ਉਹ ਤਾਂ ਇੱਕੋ ਹੀ ਗੱਲ ਕਹਿੰਦੇ ਕਿ ਮੈਂ ਤਾਂ ਜਪਜੀ ਸਾਹਿਬ ਦਾ ਪਾਠ ਕਰਦੀ ਪਈ ਸੀ, ਤੇ ਹਮੇਸ਼ਾ ਉਹ ਉਹਨਾਂ ਦੇ ਮੁਖ 'ਚ ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਸਿਰਫ ਬਾਬਾ ਦੀਪ ਸਿੰਘ ਨੂੰ ਯਾਦ ਕਰਦੇ ਵੀ ਇੰਨਾ ਪੱਕਾ ਭਰੋਸਾ ਨਾ। ਤੇ ਬਾਬਾ ਦੀਪ ਸਿੰਘ ਨੇ ਵੀ ਸੱਚੀ ਬਾਂਹ ਫੜ ਕੇ ਬਚਾ ਲਿਆ। ਬਾਬਾ ਦੀਪ ਸਿੰਘ ਜੀ ਜਿਨ੍ਹਾਂ ਦੀ ਰਾਖੀ ਕਰਦੇ ਹੋ ਨਾ, ਉਹਨਾਂ ਦਾ ਇੱਥੇ ਕੋਈ ਕੁਛ ਨਹੀਂ ਵਿਗਾੜ ਸਕਦਾ। ਕਿੰਨਾ ਵੱਡਾ ਦੁੱਖ ਆਉਣਾ ਹੁੰਦਾ, ਕਿੰਨੀਆਂ ਵੱਡੀਆਂ ਤਕਲੀਫਾਂ ਆਉਣੀਆਂ ਹੁੰਦੀਆਂ ਤੁਹਾਡੇ ਤੇ, ਮਾਲਕ ਹੱਥ ਦੇ ਕੇ ਰੱਖ ਲੈਂਦਾ, ਥੋੜ੍ਹਾ ਜਿਹਾ ਕਰ ਦਿੰਦਾ। ਪਹਾੜਾਂ ਜਿੰਨਾ ਦੁੱਖ ਹੁੰਦਾ ਉਹਨੂੰ ਮਿੱਟੀ ਦੇ ਕਿਣਕੇ ਬਰਾਬਰ ਕਰ ਦਿੰਦਾ ਮੇਰਾ ਮਾਲਕ। ਸੋ ਦੋਵੇਂ ਹੱਥ ਜੋੜ ਕੇ ਬਾਬਾ ਦੀਪ ਸਿੰਘ ਜੀ ਅੱਗੇ ਇਹੋ ਹੀ ਬੇਨਤੀ ਕਰਦੇ ਕਿ ਸਾਰਿਆਂ ਦੇ ਮਾਂ ਪਿਓ ਰਾਜੀ ਖੁਸ਼ੀ ਵਸਦੇ ਰਹਿਣ, ਕਦੇ ਵੀ ਕਿਸੇ ਦੇ ਘਰ ਦੇ ਜੀਅ ਤੇ ਕੋਈ ਦੁੱਖ ਨਾ ਆਵੇ, ਕਦੇ ਕਿਸੇ ਦੀ ਮਾਂ ਨਾ ਬਿਮਾਰ ਪਵੇ। ਇੱਥੇ ਮਾਵਾਂ ਦੇ ਨਾਲ ਹੀ ਘਰ ਚੱਲਦੇ ਆ, ਮਾਵਾਂ ਦੇ ਨਾਲ ਹੀ ਘਰ 'ਚ ਖੁਸ਼ੀਆਂ ਆਉਂਦੀਆਂ। ਜੇ ਮਾਵਾਂ ਬਿਮਾਰ ਪੈ ਜਾਣ ਤੇ ਸਾਰਾ ਘਰ ਹੀ ਬਿਮਾਰ ਪੈ ਜਾਂਦਾ, ਸਾਰਾ ਘਰ ਮੁੱਧਾ ਪੈ ਜਾਂਦਾ। ਮਾਂ ਤਾਂ ਜੀ ਘਰ ਨੂੰ ਘਰ ਬਣਾਉਂਦੀ ਹੈ। ਉੱਦਾਂ ਤਾਂ ਵੱਡੀ ਵੱਡੀ ਬਿਲਡਿੰਗਾਂ ਬਣਾ ਲਓ, ਕਰੋੜਾਂ ਦੀਆਂ ਕੋਠੀਆਂ ਲੈ ਲਓ, ਪਰ ਜਿਹੜੀਆਂ ਖੁਸ਼ੀਆਂ ਮਾਂ ਦੇ ਨਾਲ ਆਉਣੀਆਂ ਨਾ, ਉਹ ਇੱਥੇ ਕੋਈ ਵੀ ਨਹੀਂ ਖਰੀਦ ਸਕਦਾ। ਬਾਬਾ ਦੀਪ ਸਿੰਘ ਜੀ ਸਾਰਿਆਂ ਦੀਆਂ ਮਾਵਾਂ ਰਾਜੀ ਖੁਸ਼ੀਆਂ ਵਸਦੀਆਂ ਰਹਿਣ, ਕਦੇ ਕਿਸੇ ਨੂੰ ਕੋਈ ਦੁੱਖ ਤਕਲੀਫ ਨਾ ਆਵੇ, ਕਦੇ ਕੋਈ ਮੁਸ਼ਕਲ 'ਚ ਨਾ ਪਵੇ, ਕਿਸੇ ਦੀ ਮਾਂ ਤੇ ਕਦੇ ਵੀ ਕੋਈ ਬਿਮਾਰੀ ਨਾ ਆਵੇ, ਸਾਰੇ ਤੰਦਰੁਸਤ ਰਹਿਣ, ਚਲਦੇ ਫਿਰਦੇ ਰਹਿਣ। ਤੇ ਬਾਬਾ ਜੀ ਸਾਰਿਆਂ ਦੇ ਸਿਰ ਤੇ ਆਪਣਾ ਮਿਹਰ ਭਰਿਆ ਹੱਥ ਰੱਖਣਾ, ਸਾਰੀਆਂ ਮਾਵਾਂ ਦੀ ਰੱਖਿਆ ਕਰਨਾ ਬਾਬਾ ਦੀਪ ਸਿੰਘ ਜੀ। ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ।